ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ ਟਿੱਬੀ ਤੇ। ਅੱਜ ਅਸੀਂ ਸਰੀਂਹ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਹਿੰਦੀ ਭਾਸ਼ਾ ਵਿੱਚ ਸਿਰਿਸ ਕਿਹਾ ਜਾਂਦਾ ਹੈ ਔਰ ਸੰਸਕ੍ਰਿਤ ਭਾਸ਼ਾ ਵਿੱਚ ਸਰੀਸ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਦਰਖਤ ਜ਼ਕਰੀਆ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਸੁਲਤਾਨਲ ਕਿਹਾ ਜਾਂਦਾ ਹੈ। ਇਹ ਜੋ ਸਰੀਂਹ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਤ੍ਰਿਦੋਸ਼ ਨਾਸ਼ਕ ਹੁੰਦਾ ਹੈ, ਵਾਯੂ ਰੋਗ ਦਾ ਨਾਸ਼ ਕਰਦਾ ਹੈ ਔਰ ਵਿਸ਼ਵਾਦ ਦਾ, ਜ਼ਹਿਰਵਾਦ ਦਾ ਨਾਸ਼ ਕਰਦਾ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਕਫ ਕਫ ਬਲਗਮ, ਰੇਸ਼ਾ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਇਹ ਜਿਹੜਾ ਸਰੀਂਹ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਜੈਸੇ ਕਿਰਮੀ, ਬਵਾਸੀਰ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਵਿਸ਼ਵਾਤ ਔਰ ਵਾਯੂ ਰੋਗ, ਵਿਸ਼, ਜ਼ਹਿਰ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਜੈਸੇ ਕੁਸ਼ਟ ਰੋਗ ਦਾ ਨਾਸ਼ ਕਰਦਾ ਹੈ, ਕੋਹੜ, ਫੋੜਾ, ਫੁੰਸੀ, ਜ਼ਖਮ, ਇਨ ਰੋਗਾਂ ਦਾ ਨਾਸ਼ ਕਰਦਾ ਹੈ, ਕੰਡੂ, ਖੁਜਲੀ, ਫੋੜਾ, ਫੁੰਸੀ, ਖੁਰਕ, ਇਨ ਰੋਗਾਂ ਦਾ ਨਾਸ਼ ਕਰਦਾ ਹੈ, ਰਕਤ ਸੋਧਕ ਸੋਧਕ ਹੁੰਦਾ ਹੈ ਔਰ ਰੁਦਰ ਵਿਕਾਰ, ਜਿਸ ਤਰ੍ਹਾਂ ਕਿ ਰਕਤ ਰੋਗ, ਖੂਨ ਖਰਾਬੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਪਾਮਾ ਰੋਗ, ਖਸਰਾ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਵਿਸਰਪ ਰੋਗ, ਜਨਊ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜੋ ਸਿਰ ਸਰੀਂਹ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਰਕਤ ਸੋਧਕ ਹੁੰਦਾ ਹੈ, ਤਵਗ ਤਵਕ ਦੋਸ਼, ਯਾਨੀ ਜਿਸ ਤਰ੍ਹਾਂ ਚਮੜੀ ਦੇ ਰੋਗਾਂ ਦਾ ਨਾਸ਼ ਕਰਦਾ ਹੈ, ਖੂਨ ਖਰਾਬੀ, ਫੋੜਾ, ਫੁੰਸੀ, ਜ਼ਖਮ, ਸਰੀਰ ਦੀ ਜਲਨ, ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ ਔਰ ਰਕਤ ਸੋਧਕ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਸਰੀਸਹ ਸਰੀਸਹ ਕਟੁਕਾ ਸੀਤੋ ਵਿਸ਼ਵਾਸ ਹਰਾ ਪਰਹ ਪਾਮਾ ਸਰਕੁਸ਼ਟ ਕੰਡੂ ਤੀ ਤਵਕ ਦੋਸ਼ ਸਿਆ ਵਿਨਾਸ਼ਨਾ। ਇਹ ਜੋ ਸਰੀਂਹ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ, ਰਕਤ ਸੋਧਕ ਹੁੰਦਾ ਹੈ, ਫੋੜੇ, ਫੁੰਸੀ, ਜ਼ਖਮ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਸਰਿਸਾ ਕਟੁਕਾ ਸੀਤੋ ਵਿਸ਼ਵਾਤ ਹਰਾ ਪਰਾ। ਔਰ ਸਰਿ ਸਰੀਂਹ ਕਟੂ ਹੁੰਦਾ ਹੈ, ਕੜਵਾ, ਕਟੁਕਾ, ਸੀਤਾ ਸੀਤਲ ਹੁੰਦਾ ਹੈ ਔਰ ਠੰਡਾ ਹੁੰਦਾ ਹੈ, ਸੀਤੋ ਵਿਸ਼ਵਾਤ ਔਰ ਵਿਸ਼ ਰੋਗ ਦਾ ਨਾਸ਼ ਕਰਦਾ ਹੈ ਔਰ ਵਾਯੂ ਰੋਗ ਦਾ ਨਾਸ਼ ਕਰਦਾ ਹੈ, ਜ਼ਖਮਾਂ ਦਾ ਨਾਸ਼ ਕਰਦਾ ਹੈ। ਵਿਸ਼ਵਾਤ ਹਰਾ ਪਰਾ ਪਾਮਾ ਸਰਕੰਡੂ ਔਰ ਪਾਮਾ ਰੋਗ ਜਿਸ ਤਰ੍ਹਾਂ ਖਸਰਾ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ। ਪਾਮਾ ਸਰਕੰਡੂ ਕੁਸ਼ਟ ਕੁਸ਼ਟ ਕੋੜ ਜ਼ਖਮ ਔਰ ਕੋੜ ਚੱਲ ਜਾਣਾ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਕੰਡੂ ਕੁਸ਼ਟ ਕੁਸ਼ਟ ਕੰਡੂ ਤੀ ਤਵਕ ਦੋਸ਼ ਸਿਆ ਔਰ ਖਲੜੀ ਦੇ ਰੋਗਾਂ ਦਾ ਨਾਸ਼ ਕਰਦਾ ਹੈ, ਚਮੜੀ ਦੇ ਰੋਗਾਂ ਦਾ, ਤਵਕ ਦੋਸ਼ ਸ਼ਾ ਵਿਨਾਸ਼ਨਾ ਔਰ ਇਨ ਰੋਗਾਂ ਦਾ ਵਿਨਾਸ਼ ਕਰਦਾ ਹੈ ਔਰ ਇਨ ਰੋਗਾਂ ਨੂੰ ਜੜ੍ਹ ਤੋਂ ਖਤਮ ਕਰਦਾ ਹੈ। ਔਰ ਇਹ ਜਿਹੜਾ ਸਰੀਂਹ ਹੈ, ਸਰੀ ਸਰੀਂਹ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਰਕਤ ਸੋਧਕ ਹੁੰਦਾ ਹੈ, ਫੋੜੇ, ਫੁੰਸੀ, ਜ਼ਖਮ ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਜਿਸ ਤਰ੍ਹਾਂ ਕਿ ਸਰੀਂਹ ਹੋ ਜਾਂ ਕੋਈ ਜੜੀ ਬੂਟੀ, ਵ੍ਰਿਕਸ਼, ਦਰਖਤ ਹੋ, ਔਰ ਵੈਦ ਵਿਦਵਾਨ ਨੂੰ ਪੁੱਛ ਕਰ ਹੀ ਪ੍ਰਯੋਗ ਕਰਨਾ ਹੁੰਦਾ ਹੈ। ਇਹ ਜਿਹੜਾ ਸਰੀਂਹ ਹੈ, ਬਹੁਤ ਬੜਾ ਦਰਖਤ ਹੁੰਦਾ ਹੈ ਔਰ ਇਹਦੀ ਫਲੀ ਜਿਹੜੀ ਹੈ ਉਹ ਪਤਲੀ ਔਰ ਲੰਬੀ ਚੌੜੀ ਹੁੰਦੀ ਹੈ ਔਰ ਉਸ ਫਲੀ ਦੇ ਵਿੱਚ ਦਸ ਕੁ ਬੀਜ ਹੁੰਦੇ ਆ ਔਰ ਇਹਦੇ ਬੀਜ ਭੂਰੇ ਰੰਗ ਦੇ ਹੁੰਦੇ ਆ ਔਰ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।